ਉਹਨਾਂ ਨੂੰ ਸਾਰਾ ਜੀ ਜੱਗ ਪੂਜਦਾ।
ਉਹਨਾਂ ਨੂੰ ਸਾਰਾ ਜੀ ਜੱਗ ਪੂਜਦਾ। ਉਹਨਾਂ ਨੂੰ ਸਾਰਾ ਜੀ ਜੱਗ ਪੂਜਦਾ। ਉਹਨਾਂ ਨੂੰ ਸਾਰਾ ਜੀ ਜੱਗ ਪੂਜਦਾ। ਉਹਨਾਂ ਨੂੰ ਸਾਰਾ ਜੀ ਜੱਗ ਪੂਜਦਾ।
ਦੀ ਕਦਰ ਜਿਨ੍ਹਾਂ ਪਾਈ, ਉਹਨਾਂ ਨੂੰ ਸਾਰਾ ਜੱਗ ਪੂਜਦਾ। ਸੱਚੇ ਨਾਮ ਦੀ ਕਦਰ ਜਿਨ੍ਹਾਂ ਪਾਈ, ਉਹਨਾਂ ਨੂੰ ਸਾਰਾ ਜੱਗ ਪੂਜਦਾ।
ਸੱਚੇ ਨਾਮ ਦੀ ਕਦਰ ਜਿਨ੍ਹਾਂ ਪਾਈ,
ਉਹਨਾਂ ਸਾਰਾ ਜੱਗ ਪੂਜਦਾ। ਸੱਚੇ ਨਾਮ ਦੀ ਕਦਰ ਜਿਨ੍ਹਾਂ ਪਾਈ, ਉਹਨਾਂ ਸਾਰਾ ਜੱਗ ਪੂਜਦਾ।
ਕਦਰ ਜਿਨ੍ਹਾਂ ਪਾਈ, ਉਹਨਾਂ ਸਾਰਾ ਜੱਗ ਪੂਜਦਾ। ਸੱਚੇ ਨਾਮ ਦੀ ਕਦਰ ਜਿਨ੍ਹਾਂ ਪਾਈ, ਉਹਨਾਂ ਸਾਰਾ ਜੱਗ ਪੂਜਦਾ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਡਭਾਗੇ ਹਾਂ, ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸਤ ਸੰਗਤ ਕਰਨ ਦਾ ਸੁਭਾਗ ਸਾਨੂੰ ਬਖਸ਼ਿਸ਼ ਕੀਤਾ ਹੈ। ਜਿਤਨਾ ਕੁ ਸਮਾਂ ਪਾਤਸ਼ਾਹ ਜੀ ਬਖਸ਼ਦੇ ਆ, ਗੁਰਬਾਣੀ ਗੁਰ ਇਤਿਹਾਸ ਦੇ ਰਾਹੀਂ ਕੁਝ ਸਿੱਖਣ ਦਾ ਯਤਨ ਕਰਾਂਗੇ। ਸਰਬ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ਿਸ਼ ਦੁਹਰਾਓ, ਪਿਆਰ ਨਾਲ ਫਤਿਹ ਬੁਲਾਓ ਜੀ। Waheguru ji ਕਾ ਖਾਲਸਾ, Waheguru ji ਕੀ
ਫਤਿਹ।
ਆਪਾਂ ਪੜ੍ਹ ਰਹੇ ਸਾਂ ਮੰਗਲਾਚਰਨ ਰੂਪ ਦੇ ਵਿੱਚ ਗੁਰਬਾਣੀ ਦੇ ਵਿੱਚੋਂ ਪੰਕਤੀਆਂ ਪੜ੍ਹੀਆਂ। ਕਬੀਰ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਜਿਸ ਤਰ੍ਹਾਂ ਦਾਸ ਤੋਂ ਪਹਿਲਾਂ ਸਾਡਾ ਮਨਪ੍ਰੀਤ ਸਿੰਘ ਪੜ੍ਹ ਰਿਹਾ ਸੀ, ਮਰਨਾ ਕਬੂਲ ਲੈ ਜੀਵਨ ਦੀਆਂ ਛੱਡ ਦੇ ਆਸਾਂ। ਜਦੋਂ ਆਪਾਂ ਸਤਿਗੁਰੂ ਦੇ ਕੋਲੇ ਆਉਣੇ ਆ, ਗੁਰੂ ਸਾਹਿਬ ਗੱਲ ਹੀ ਸ਼ੁਰੂ ਇੱਥੋਂ ਕਰਦੇ ਮਰਨ ਤੋਂ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਇਹਦੇ ਨਾਲ ਰਿਲੇਟਡ ਜਿਹੜੀ ਪੰਕਤੀ ਹੈ, ਭਗਤ ਕਬੀਰ ਜੀ ਕਹਿੰਦੇ ਜਿਸ ਮਰਨ ਤੋਂ, ਇਹਦਾ ਜੇ ਅੱਖਰੀ ਅਰਥ ਕਰੀਏ, ਕਿਉਂਕਿ ਦੋ ਅਰਥ ਹੁੰਦੇ, ਇੱਕ ਅੱਖਰੀ ਅੱਖਰੀ ਅਰਥ ਹੁੰਦਾ, ਇੱਕ ਭਾਵ ਅਰਥ ਹੁੰਦਾ। ਰਾਤ ਵੀ ਆਪਾਂ ਜ਼ਿਕਰ ਕਰਿਆ ਸੀ, ਇੱਥੇ ਭਗਤ ਕਬੀਰ ਜੀ ਸਮਝਾਉਂਦੇ ਆ ਵੀ ਜਿਹੜੇ ਦੁਨੀਆ ਦੇ ਮੋਹ ਨੂੰ ਛੱਡਣ ਵਾਸਤੇ, ਇਹ ਮੋਹ ਤੋਂ ਮੋਹ ਦੀ ਮੌਤ ਹੁੰਦੀ ਇੱਕ ਤਰ੍ਹਾਂ ਦੀ। ਕਹਿੰਦੇ ਦੁਨੀਆ ਦੇ ਮੋਹ ਨੂੰ ਤਿਆਗਣ ਰੂਪ ਮੌਤ ਤੋਂ ਜਿਹੜਾ ਸੰਸਾਰ ਡਰਦਾ ਨਾ, ਕਹਿੰਦੇ ਉਹਦੇ ਨਾਲ ਮੇਰੇ ਮਨ ਦੇ ਵਿੱਚ ਕਹਿੰਦੇ ਖੁਸ਼ੀ ਪੈਦਾ ਹੁੰਦੀ ਜਿਹਤੋਂ ਲੋਕ ਡਰਦੇ ਆ। ਵੀ ਕਹਿਣ ਤੋਂ ਭਾਵ ਵੀ ਜਿਸ ਮੋਹ ਨੂੰ ਛੱਡਣ ਤੋਂ ਅਸੀਂ ਡਰਦੇ ਆ, ਭਗਤ ਕਬੀਰ ਜੀ ਕਹਿੰਦੇ ਜਦੋਂ ਮੈਨੂੰ ਸਮਝ ਆਈ ਹੈ ਨਾ ਜੀਵਨ ਜਾਚ, ਕਹਿੰਦੇ ਜਦੋਂ ਮੈਂ ਸਿੱਖ ਲਈ, ਕਹਿੰਦੇ ਫਿਰ ਉਹਨੂੰ ਛੱਡਣ ਵਾਸਤੇ ਮੇਰੇ ਅੰਦਰ ਆਨੰਦ ਪੈਦਾ ਹੋ ਰਿਹਾ। ਆਖੋ ਸਤਨਾਮ ਵਾਹਿਗੁਰੂ। ਇਹ ਤਾਂ ਰਿਹਾ ਸੰਸਾਰ ਦਾ ਮੋਹ। ਹੁਣ ਇਹ ਕਦੋਂ ਛੱਡੀਦਾ? ਜਦੋਂ ਆਪਾਂ ਅਕਾਲ ਪੁਰਖ ਦੀ ਯਾਦ 'ਚ ਜੁੜਦੇ ਹਾਂ, ਉਹਦੀ ਸਿਫਤ ਸਲਾਹ ਕਰਦੇ ਹਾਂ, ਉਹਦੀ ਬੰਦਗੀ ਕਰਦੇ ਹਾਂ। ਬੰਦਗੀ ਕਰਨ ਨਾਲ ਜਿੱਥੇ ਅੰਦਰ ਸਬਰ ਪੈਦਾ ਹੁੰਦਾ, ਸੈਟੀਸਫਾਈ ਹੁੰਦਾ ਬੰਦਾ, ਉੱਥੇ ਨਾਲੋਂ ਨਾਲ ਕੀ ਹੈ, ਰਹਿੰਦਾ ਘਰ ਪਰਿਵਾਰ ਦੇ ਵਿੱਚ ਹੀ ਆ, ਪਰ ਗੁਰਬਾਣੀ ਐਸੀ ਜਾਚ ਸਿਖਾ ਦਿੰਦੀ ਹੈ ਵੀ ਬੰਦਾ ਪਕੜ ਰਹਿਤ ਹੋ ਜਾਂਦਾ, ਉਹਦੀ ਪਕੜ ਨਹੀਂ ਰਹਿੰਦੀ ਕਿ ਮੋਹ ਘਟ ਜਾਂਦਾ। ਤੇ ਕਹਿੰਦੇ ਇਹ ਮੋਹ ਛੱਡਣ ਦੇ ਨਾਲ ਕੀ ਹੁੰਦਾ? ਇਹ ਦੁਨੀਆ ਦੇ ਮੋਹ ਨੂੰ ਛੱਡਣ ਦੇ ਨਾਲ ਹੀ ਮੁਕੰਮਲ ਤੌਰ ਤੇ ਕਹਿੰਦੇ ਆਨੰਦ ਮਿਲਦਾ। ਤਾਂ ਕਰਕੇ ਭਗਤ ਕਬੀਰ ਜੀ ਕਹਿੰਦੇ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾ ਆਨੰਦ। ਸਰੀਰ ਕਰਕੇ ਸਾਰਿਆਂ ਨਹੀਂ ਜਾਣਾ ਬਈ, ਪਰ ਜਿਉਂਦੇ ਜੀ ਕਿਹੜਾ ਮਰਨਾ ਹੁੰਦਾ? ਵਿਸ਼ੇ ਵਿਕਾਰਾਂ ਤੋਂ ਉਪਰਾਮ ਹੋਣਾ, ਜਿਉਂਦੇ ਜੀ ਵਿਸ਼ੇ ਵਿਕਾਰਾਂ ਵੱਲੋਂ ਮਰਨਾ। ਉਹ ਜਾਚ ਸਿੱਖਣ ਵਾਸਤੇ ਅਸੀਂ ਸਤਿਗੁਰੂ ਦੇ ਦਰ ਤੇ ਆਉਣੇ ਇੱਥੇ ਸਾਰੇ। ਪਰ ਇਹ ਜਿਹੜਾ ਸਿਸਟਮ ਡਿਪੈਂਡ ਕਿਹਦੇ ਤੇ ਕਰਦਾ ਬਈ? ਸਾਡੇ ਮਨ ਤੇ। ਮਨ ਸਾਡਾ ਆਪਣੀ ਮੱਤ ਛੱਡਣ ਵਾਸਤੇ ਤਿਆਰ ਨਹੀਂ। ਜਿੰਨਾ ਚਿਰ ਮਨ ਆਪਣੀ ਮੱਤ ਨਹੀਂ ਛੱਡਦਾ, ਓਨਾ ਚਿਰ ਫਿਰ ਗੁਰੂ ਦੀ ਮੱਤ ਦਾ ਇਹ ਧਾਰਨੀ ਨਹੀਂ ਬਣਦਾ। ਤੇ ਕੰਮ ਇਹ ਛੱਡਣ ਵਾਲਾ ਹੈ ਵੀ ਔਖਾ ਹੀ ਬਈ। ਉਵੇਂ ਹੁਣ ਗੱਲ ਕਰਨੀ ਸੌਖੀ ਹੈ, ਤੁਸੀਂ ਸੁਣ ਲਿਆ ਸਾਰਿਆਂ ਨੇ। ਜੇ ਆਪਾਂ ਚਾਹੀਏ ਨਾ ਵੀ ਕੱਲ ਤੋਂ ਮਨ ਦੀ ਮੱਤ ਮੈਂ ਛੱਡਣੀ ਹੈ, ਤਾਂ ਕੰਮ ਬਹੁਤ ਔਖਾ। ਗੁਰਬਾਣੀ ਦੇ ਵਿੱਚ ਇਹ ਲਿਖਿਆ, ਗੁਰੂ ਸਾਹਿਬ ਕਹਿੰਦੇ ਮਨ ਕੀ ਮਤ ਤਿਆਗੋ ਹਰ ਜਨ, ਇਹਾ ਬਾਤ ਕਠੈਣੀ। ਕਹਿੰਦੇ ਇਹ ਜਿਹੜੀ ਮੱਤ ਛੱਡਣੀ ਹੈ, ਕੰਮ ਬਹੁਤ ਔਖਾ। ਆਖੋ ਸਤਨਾਮ।
ਉਵੇਂ ਸੁਣਨ ਨੂੰ ਸੌਖਾ, ਕਹਿਣ ਨੂੰ ਸੌਖਾ, ਔਖਾ ਕਿਵੇਂ ਲੱਗਦਾ? ਮਨ ਦੀ ਮੱਤ ਛੱਡਣ ਤੋਂ ਭਾਵ ਵੀ ਦੁਨੀਆ ਦੀ ਲੋਕ ਲਾਜ, ਦੁਨੀਆ ਦੇ ਪਿੱਛੇ ਚੱਲਣਾ ਬੰਦ ਕਰਨਾ, ਵੀ ਲੋਕ ਮੈਨੂੰ ਕੀ ਕਹਿਣਗੇ ਇਹ ਛੱਡਣਾ ਪੈਣਾ ਸਾਨੂੰ। ਲੋਕ ਲਾਜ ਤੋਂ ਉੱਪਰ ਉੱਠਣਾ ਪੈਣਾ। ਜਿਹਨੂੰ ਕਿਸੇ ਨੇ ਕਿਹਾ ਸਭ ਸੇ ਬੜਾ ਰੋਗ ਕਿਆ ਕਹੇਂਗੇ ਕੈਂਸਰ ਤੋਂ ਵੀ ਭੈੜਾ ਰੋਗ ਹੈ ਇਹ ਵੀ ਲੋਕ ਮੈਨੂੰ ਕੀ ਕਹਿਣਗੇ।
ਲੋਕ,
ਕਈ ਸ਼ਾਮ ਨੂੰ ਇੱਥੇ ਦੀਵਾਨ ਦੇ ਵਿੱਚ ਤਾਂ ਹੀ ਨਹੀਂ ਆਉਂਦੇ, ਅਗਲਾ ਕਹਿੰਦਾ ਪਿੰਡ ਵਾਲੇ ਹੀ ਬਾਬੇ ਕੀਰਤਨ ਕਰਦੇ ਆ, ਕੋਈ ਬਾਹਲਾ ਵੱਡਾ ਪ੍ਰਚਾਰਕ ਥੋੜੀ ਆ ਵੀ ਅਸੀਂ ਪਿੰਡ ਵਾਲਿਆਂ ਨੂੰ ਸੁਣਦੇ ਸੋਹਣੇ ਲੱਗਦੇ ਰਾਤ ਨੂੰ ਜਾ ਕੇ ਦੱਸੋ। ਤਾਂ ਕਹਿਣ ਤੋਂ ਭਾਵ ਜਦੋਂ ਲੋਕ ਲਾਜ ਤੋਂ ਆਪਾਂ ਉੱਪਰ ਉੱਠ ਜਾਂਦੇ ਆ ਉਦੋਂ ਫਿਰ ਅਸਲ ਖੇਡ ਬਣਦੀ। ਪਰ ਗੁਰੂ ਸਾਹਿਬ ਜੀ ਕਹਿੰਦੇ ਇਹ ਕੰਮ ਔਖਾ। ਇਸੇ ਤਰ੍ਹਾਂ ਭਗਤ ਕਬੀਰ ਜੀ ਨੇ ਕਿਹਾ, ਲੋਕ ਕੀ ਕਰਦੇ ਆ, ਦੁਨੀਆ ਦੇ ਪਿੱਛੇ ਲੱਗ ਕੇ ਧਰਮ ਦੇ ਰਾਹ ਤੇ ਚੱਲਣਾ ਬੰਦ ਕਰ ਦਿੰਦੇ ਆ, ਇਸ ਰਸਤੇ ਤੇ ਚੱਲਦੇ ਹੀ ਨਹੀਂ। ਇਹਦੇ ਵਿੱਚ ਨੁਕਸਾਨ ਕਿਹਦਾ ਬਈ? ਜਦੋਂ ਅਸੀਂ ਧਰਮ ਦੇ ਰਸਤੇ ਨੂੰ ਚੂਜ਼ ਨਹੀਂ ਕਰਿਆ, ਇਸ ਰਸਤੇ ਤੇ ਚੱਲੇ ਨਹੀਂ, ਤਾਂ ਆਪਣਾ ਨੁਕਸਾਨ ਅਸੀਂ ਆਪ ਕਰਵਾ ਲਿਆ। ਆਖੋ ਸਤਨਾਮ। ਤੇ ਗੁਰੂ ਸਾਹਿਬ ਨੇ ਸਾਡੇ ਵਾਸਤੇ ਸਰਬੰਸ ਕੁਰਬਾਨ ਕਰਤਾ। ਰਾਤ ਤੁਸੀਂ ਇਤਿਹਾਸ ਦੀ ਕੜੀ ਸੁਣ ਰਹੇ ਸੀ, ਅਸੀਂ ਉਹ ਤਾਂ ਨਹੀਂ ਟੱਚ ਕਰ ਰਹੇ ਕਿਉਂਕਿ ਵਿੱਚ ਫਿਰ ਗੱਲ ਰਹਿ ਜਾਂਦੀ, ਫਿਰ ਉਹ ਰਸ ਨਹੀਂ ਬਣਦਾ। ਆਪਾਂ ਚਲੋ ਓਨਾ ਚਿਰ ਜਿੰਨਾ ਚਿਰ ਭਾਈ ਸਾਹਿਬ ਆਉਂਦੇ ਵੀ ਗੁਰਬਾਣੀ ਨਾਲ ਰਿਲੇਟਡ ਜਿਹੜੀਆਂ ਗੱਲਾਂ ਸਮਝਦੇ, ਉਹਦੇ ਵਿੱਚੋਂ ਗੱਲ ਕਰਾਂ ਰਾਤ ਵਾਲੇ ਇਤਿਹਾਸ ਦੀ ਜਿਹੜੀ ਕੜੀ ਤੁਸੀਂ ਸੁਣ ਰਹੇ ਸੀ। ਜਿਸ ਵੇਲੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋ ਜਾਂਦੇ ਆ, ਬਾਬਾ ਜੁਝਾਰ ਸਿੰਘ ਜੀ ਆਗਿਆ ਮੰਗਦੇ ਨੇ ਗੁਰੂ ਸਾਹਿਬ ਤੋਂ ਵੀ, ਗੁਰੂ ਸਾਹਿਬ ਜੀ ਮੈਨੂੰ ਵੀ ਆਗਿਆ ਦਿਓ, ਮੈਂ ਵੀ ਜੰਗ ਦੇ ਵਿੱਚ ਜਾ ਕੇ ਸ਼ਹੀਦ ਹੋਣਾ ਚਾਹੁੰਦਾ। ਉਸ ਵੇਲੇ ਗੁਰਸਿੱਖਾਂ ਨੇ ਬੇਨਤੀ ਕਰੀ ਸੀ ਗੁਰੂ ਸਾਹਿਬ ਨੂੰ ਵੀ ਪਾਤਸ਼ਾਹ ਜੀ ਚਾਰ ਸੀ, ਦੋਵਾਂ ਦਾ ਪਤਾ ਹੀ ਨਹੀਂ, ਦੋ ਸਾਡੇ ਕੋਲੇ ਆ ਤੇ ਦੋਵਾਂ ਦੇ ਵਿੱਚੋਂ ਇੱਕ ਸ਼ਹੀਦ ਹੋ ਗਏ, ਇੱਕ ਹੀ ਰਹਿ ਗਿਆ ਕੋਲੇ, ਇਹਨੂੰ ਨਿਸ਼ਾਨੀ ਦੇ ਤੌਰ ਤੇ ਰੱਖ ਲਓ ਤੁਸੀਂ। ਉਸ ਵੇਲੇ ਗੁਰੂ ਸਾਹਿਬ ਨੇ ਕਿਹਾ ਸੀ, ਨਹੀਂ ਸਿੰਘੋ, ਜਿਸ ਵੇਲੇ ਮੇਰੇ ਸਿੱਖ ਦਾ ਪੁੱਤ ਤਿਆਰ ਬਰ ਤਿਆਰ ਹੋ ਕੇ ਗੁਰੂ ਦੇ ਦਰਸ਼ਨਾਂ ਨੂੰ ਆਇਆ ਕਰੂਗਾ ਨਾ, ਕਹਿੰਦੇ ਮੈਂ ਸਿੱਖ ਦੇ ਪੁੱਤ ਦੇ ਵਿੱਚੋਂ ਆਪਣਾ ਜੁਝਾਰ ਸਿੰਘ ਵੇਖਿਆ ਕਰੂੰਗਾ। ਆਖੋ ਸਤਨਾਮ। ਵੇਖੋ ਕਿੱਡੀ ਵੱਡੀ ਗੱਲ ਹੈ ਜੇ ਆਪਾਂ ਅਮਲ ਕਰੀਏ। ਪਰ ਆਪਾਂ ਇਸ ਰਸਤੇ ਤੇ ਚੱਲਦੇ ਨਹੀਂ ਕਿਉਂਕਿ ਲੋਕ ਲਾਜ ਸਾਨੂੰ ਤੰਗ ਕਰਦੀ। ਤੇ ਸੁਣਿਓ ਭਗਤ ਕਬੀਰ ਜੀ ਕਹਿੰਦੇ, ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ
ਦੁਨੀ ਸਿਉ ਗਾਫਲ ਆਪਣੇ ਹਾਥ।
ਗਾਫਲ ਆਪਣੇ ਹਾਥ। ਗੁਰਬਾਣੀ ਦਾ ਭਾਵ ਅਰਥ ਪੜ੍ਹਿਓ, ਧਾਰਨਾ ਦੇ ਰੂਪ ਵਿੱਚ ਆਪਾਂ ਅੱਗੇ ਬੇਨਤੀ ਕਰਾਂਗੇ। ਦੀਨ ਨੀ ਗਵਾਈ ਦਾ ਦੁਨੀਆ ਦੇ ਪਿੱਛੇ ਲੱਗ ਕੇ, ਦੀਨ ਨੀ ਗਵਾਈ ਦਾ
ਦੀਨ ਨੀ ਗਵਾਈ ਦਾ ਦੁਨੀਆ ਦੇ ਪਿੱਛੇ ਲੱਗ ਕੇ, ਦੀਨ ਨੀ ਗਵਾਈ ਦਾ,
ਦੁਨੀਆ ਦੇ ਪਿੱਛੇ ਲੱਗ ਕੇ,
ਦੀਨ ਨੀ ਗਵਾਈ ਦਾ ਦੁਨੀਆ ਦੇ ਪਿੱਛੇ ਲੱਗ ਕੇ, ਦੀਨ ਨੀ ਗਵਾਈ ਦਾ ਜੀ ਦੁਨੀਆ ਦੇ ਪਿੱਛੇ ਲੱਗ ਕੇ,
ਦੁਨੀਆ ਦੇ ਪਿੱਛੇ ਲੱਗ ਕੇ, ਦੁਨੀਆ ਦੇ ਪਿੱਛੇ ਲੱਗ ਕੇ, ਦੁਨੀਆ ਦੇ ਪਿੱਛੇ ਲੱਗ ਕੇ, ਦੁਨੀਆ ਦੇ ਪਿੱਛੇ ਲੱਗ ਕੇ, ਦੁਨੀਆ ਦੇ ਪਿੱਛੇ ਲੱਗ ਕੇ, ਦੁਨੀਆ ਦੇ ਪਿੱਛੇ ਲੱਗ ਕੇ, ਦੁਨੀਆ ਦੇ ਪਿੱਛੇ ਲੱਗ ਕੇ, ਦੁਨੀਆ ਦੇ ਪਿੱਛੇ ਲੱਗ ਕੇ,
ਦੁਨੀਆ ਦੇ ਪਿੱਛੇ ਲੱਗ ਕੇ, ਦੁਨੀਆ ਦੇ ਪਿੱਛੇ ਲੱਗ ਕੇ, ਦੁਨੀਆ ਦੇ ਪਿੱਛੇ ਲੱਗ ਕੇ, ਦੁਨੀਆ ਦੇ ਪਿੱਛੇ ਲੱਗ ਕੇ,
ਦੀਨ ਨੀ ਗਵਾਈ ਦਾ ਦੁਨੀਆ ਦੇ ਪਿੱਛੇ ਲੱਗ ਕੇ, ਦੀਨ ਨੀ ਗਵਾਈ ਦਾ ਦੁਨੀਆ ਦੇ ਪਿੱਛੇ ਲੱਗ ਕੇ,
ਦੀਨ ਨੀ ਗਵਾਈ ਦਾ ਦੁਨੀਆ ਦੇ ਪਿੱਛੇ ਲੱਗ ਕੇ, ਦੀਨ ਨੀ ਗਵਾਈ ਦਾ
ਦੁਨੀਆ ਦੇ ਪਿੱਛੇ ਲੱਗ ਕੇ,
ਦੀਨ ਨੀ ਗਵਾਈ ਦਾ ਦੁਨੀਆ ਦੇ ਪਿੱਛੇ ਲੱਗ ਕੇ, ਦੀਨ ਨੀ ਗਵਾਈ ਦਾ ਜੀ ਦੁਨੀਆ ਦੇ ਪਿੱਛੇ ਲੱਗ ਕੇ।
ਗਵਾਇਆ
ਦੁਨੀ ਚੋਂ ਦੁਨੀ ਨਾ ਚਾਲੀ ਸਾਰ,
ਆਏ ਤੁਹਾਡਾ ਮਾਇਆ
ਆਪਣੇ ਆਪਣੇ ਹੱਥ।
ਤਾਂ ਇਹਦੇ ਵਿੱਚ ਨੁਕਸਾਨ ਅਸੀਂ ਆਪਣਾ ਆਪ ਕਰਵਾਉਣਾ, ਕਿਸੇ ਦਾ ਕੁਝ ਨਹੀਂ ਜਾਂਦਾ। ਜਿਸ ਤਰ੍ਹਾਂ ਆਪ ਜੀ ਰੂਟੀਨ ਦੇ ਵਿੱਚ ਇਤਿਹਾਸ ਦੀ ਕੜੀ ਨੂੰ ਸੁਣਦੇ ਹੋ, ਇਤਿਹਾਸ ਹੈ ਜਿਹੜਾ ਸਾਡਾ ਰੋਲ ਮਾਡਲ ਦਾ ਕੰਮ ਕਰਦਾ ਹੈ। ਤੇ ਗੁਰੂ ਸਾਹਿਬ ਨੇ ਵੇਖੋ ਕਿੰਨੀ ਵੱਡੀ ਗੱਲ ਕਹੀ, ਤੇ ਇਹਦੋਂ ਆਪਾਂ ਅੱਗੇ ਅੱਗੇ ਸੁਣਾਂਗੇ। ਇੱਥੋਂ ਤੱਕ ਕਹਿਤਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਆਪਣੇ ਪੁੱਤਾਂ ਨੂੰ ਵਾਰ ਕੇ ਸਾਨੂੰ ਆਪਣੇ ਪੁੱਤ ਬਣਾਇਆ। ਤੇ ਅਸੀਂ ਬੇਨਤੀ ਕਰਦੇ ਹੁੰਦੇ ਆ, ਦੁਨੀਆ ਦੇ ਲੋਕ ਆਪਣੇ ਧੀਆਂ ਪੁੱਤਾਂ ਤੋਂ ਨੋਟ ਵਾਰਦੇ ਆ, ਪਰ ਬਾਜਾਂ ਵਾਲੇ ਨੇ ਸਾਡੇ ਤੋਂ ਆਪਣੇ ਪੁੱਤ ਵਾਰੇ ਆ। ਆਖੋ ਸਤਨਾਮ
Waheguru ji.
ਹੁਣ ਐਡਾ ਵੱਡਾ ਪਰਉਪਕਾਰ ਸਾਡੇ ਤੇ ਕਰਿਆ ਤੇ ਕਿੰਨਾ ਕੁ ਅਸੀਂ ਯਾਦ ਕਰਦੇ ਪਏ।
ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਨੂੰ ਇਹ ਤਾਂ ਜਾਚ ਆਉਣੀ ਹੈ ਜਦੋਂ ਆਪਾਂ ਗੁਰਬਾਣੀ ਗੁਰੂ ਦੇ ਲੜ ਲੱਗਾਂਗੇ। ਸਭ ਤੋਂ ਪਹਿਲਾਂ ਸ਼ੁਰੂਆਤ ਕਰੀਏ ਗੁਰਦੁਆਰਾ ਸਾਹਿਬ ਆਉਣ ਦੀ। ਇੱਥੇ ਆਉਂਦਿਆਂ ਆਉਂਦਿਆਂ ਸਾਡਾ ਸਤਿਗੁਰੂ ਦੇ ਨਾਲ ਪਿਆਰ ਬਣ ਜਾਣਾ ਚਾਹੀਦਾ ਹੈ। ਤੇ ਜਦੋਂ ਪਿਆਰ ਬਣ ਜਾਂਦਾ, ਉਹਦੀ ਕੀ ਨਿਸ਼ਾਨੀ ਹੈ? ਸਾਨੂੰ ਗੁਰਬਾਣੀ ਸੁਣਨ ਦੇ ਵਿੱਚ, ਪੜ੍ਹਨ ਦੇ ਵਿੱਚ ਆਨੰਦ ਆਉਣ ਲੱਗ ਜਾਂਦਾ ਹੈ। ਹੋਰ ਹੋਰ ਸੁਣਨ ਨੂੰ, ਹੋਰ ਹੋਰ ਪੜ੍ਹਨ ਨੂੰ ਜੀ ਕਰਨ ਲੱਗ ਜਾਂਦਾ ਸਾਡਾ। ਤੇ ਜਦੋਂ ਸਮਝ ਲਓ ਇਸ ਤਰ੍ਹਾਂ ਦਾ ਸਿਸਟਮ ਬਣ ਜੇ ਨਾ, ਸਾਡਾ ਜੀ ਹੋਰ ਕਰਨ ਨੂੰ ਲੱਗ ਜੇ ਵੀ ਗੁਰਬਾਣੀ ਮੈਂ ਹੋਰ ਪੜ੍ਹਾਂ, ਹੋਰ ਸੁਣਾਂ, ਬੈਠ ਕੇ ਕਥਾ ਕੀਰਤਨ ਸੁਣਾਂ, ਤਾਂ ਇਹਨੂੰ ਇਉਂ ਸਮਝ ਲਿਆ ਕਰੋ ਵੀ ਅਸੀਂ ਗੁਰੂ ਦੀ ਕਿਰਪਾ ਦੇ ਪਾਤਰ ਬਣ ਗਏ। ਪਰ ਇਹ ਕਿਰਪਾ ਲੈਣ ਵਾਸਤੇ ਹੀ ਪਹਿਲਾਂ ਆਪਦੇ ਆਪ ਤੇ ਕਿਰਪਾ ਕਰਨੀ ਪੈਂਦੀ, ਕਿਉਂਕਿ ਕਿਸੇ ਨੇ ਕਿਹਾ ਕਿਰਪਾ ਤਿੰਨ ਤਰ੍ਹਾਂ ਦੀ ਹੁੰਦੀ ਹੈ। ਇੱਕ ਹੁੰਦੀ ਹੈ ਸਵੈ ਕਿਰਪਾ, ਆਪਦੇ ਆਪ ਤੇ। ਜਦੋਂ ਆਪਣੇ ਆਪ ਤੇ ਕਿਰਪਾ ਕਰ ਕਰਦੇ ਹਾਂ ਅਸੀਂ ਵੀ ਭਾਵੇਂ ਮੂੰਹ ਹੱਥ ਧੋ ਕੇ ਆਈਏ, ਇੱਥੇ ਆਉਣ ਲੱਗ ਗਏ ਸੀ, ਤੇ ਦੂਜੀ ਕਿਰਪਾ ਕਿਹੜੀ ਹੋਣੀ ਹੈ? ਇੱਥੇ ਆਇਆ ਤੇ ਗੁਰੂ ਨੇ ਕਿਰਪਾ ਕਰਨੀ। ਦੂਜੀ ਹੁੰਦੀ ਹੈ ਗੁਰੂ ਕਿਰਪਾ। ਤੇ ਕਰਨੀ ਕਿਵੇਂ ਹੈ? ਗੁਰੂ ਦੇ ਗਿਆਨ ਰਾਹੀਂ ਸਾਨੂੰ ਸੋਝੀ ਦੇਣੀ ਹੈ। ਤੇ ਜਦੋਂ ਗੁਰੂ ਦਾ ਗਿਆਨ ਲੈ ਕੇ, ਗੁਰੂ ਤੋਂ ਸੋਝੀ ਲੈ ਕੇ ਅਸੀਂ ਜ਼ਿੰਦਗੀ ਉਹਦੇ ਅਕੋਰਡਿੰਗ ਢਾਲ ਲੈਂਦੇ।